ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਜੀ ਦੋਸਤੋ, ਲੈ ਕੇ ਆਏ ਵੀਡੀਓ kabaddi tournament final result, ਜੋ ਕਿ ਗਿਆਰਾਂ ਮਈ ਨੂੰ ਆਸਟ੍ਰੇਲੀਆ ਦੇ ਵਿੱਚ ਕਰਵਾਇਆ ਗਿਆ ਸੀ, ਤੇ ਨਾਲ ਹੀ ਆਪਾਂ ਪੂਰੇ ਸੀਜ਼ਨ ਦੇ ਆਸਟ੍ਰੇਲੀਆ ਦੇ ਬੈਸਟ ਰੇਡਰ ਤੇ ਜਾਫੀ ਬਾਰੇ ਵੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ। ਤੇ ਗੱਲ ਕਰਦੇ ਹਾਂ ਮਲਡੌਰਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਜੋ ਕਿ ਆਸਟ੍ਰੇਲੀਆ ਦੇ ਵਿੱਚ ਕਰਵਾਇਆ ਗਿਆ ਸੀ। ਉੱਥੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸੋਨੇ ਦੇ ਕੈਂਠੇ ਪਾਏ ਗਏ ਸਨ। ਉੱਥੇ ਫਾਈਨਲ ਮੈਚ ਹੋਇਆ ਸੀ ਜੰਗ ਕਬੱਡੀ ਕਲੱਬ ਤੇ ਮੀਰੀ ਪੀਰੀ ਦੀਆਂ ਟੀਮਾਂ ਦੇ ਵਿਚਕਾਰ। ਇਸ ਦੇ ਵਿੱਚੋਂ ਮੀਰੀ ਪੀਰੀ ਸੈਕੰਡ ਤੇ ਜੰਗ ਕਬੱਡੀ ਕਲੱਬ ਫਸਟ। ਤੇ ਬੈਸਟ ਰੇਡਰ ਬਣੇਗਾ ਰਵੀ ਕੈਲਰਵਾਲਾ, ਚੌਵੀ ਕਬੱਡੀਆਂ ਪਾ ਕੇ ਇੱਕੀ ਨੰਬਰ ਲੈਤੇ, ਤੇ ਬੈਸਟ ਜਾਫੀ ਬਣੇਗਾ ਰਾਜੂ ਸ਼ਾਹਪੁਰੀਆ, ਦਸ ਟੱਚ ਲੈ ਕੇ ਚਾਰ ਜੱਫੇ ਲਾਏ। ਹੁਣ ਗੱਲ ਕਰਦੇ ਹਾਂ ਆਪਾਂ ਪੂਰੇ ਸੀਜ਼ਨ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਬਾਰੇ, ਜੋ ਕਿ ਖਿਡਾਰੀ ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਖੇਡੇ ਸਨ। ਤੇ ਪੂਰੇ ਸੀਜ਼ਨ ਦਾ ਬੈਸਟ ਰੇਡਰ ਬਣੇਗਾ ਰਵੀ ਕੈਲਰਾਂ ਵਾਲਾ, ਦੋ ਸੌ ਸਤਾਰਾਂ ਕਬੱਡੀਆਂ ਪਾ ਕੇ ਇੱਕ ਸੌ ਸਤਾਸੀ ਨੰਬਰ ਲੈਤੇ। ਤੇ ਪੂਰੇ ਸੀਜ਼ਨ ਦਾ ਬੈਸਟ ਜਾਫੀ ਬਣੇਗਾ ਜਾਦਾ ਸੁਰਖਪੁਰ, ਬਾਨਵੇਂ ਟੱਚ ਲੈ ਕੇ ਛੱਤੀ ਜੱਫੇ ਲਾਏ। ਤੇ ਨਾਲ ਹੀ ਜਾਦਾ ਸੁਰਖਪੁਰ ਲਈ ਵੱਡਾ ਐਲਾਨ ਵੀ ਹੋ ਗਿਆ, ਜਿਹੜੇ ਵੀ ਕਬੱਡੀ ਟੂਰਨਾਮੈਂਟ ਤੇ ਉਹ ਕਹੂਗਾ ਉਹਨੂੰ ਟਰੈਕਟਰ ਨਾਲ ਸਨਮਾਨਿਤ ਕੀਤਾ ਜਾਊਗਾ ਮੀਰੀ ਪੀਰੀ ਕਬੱਡੀ ਕਲੱਬ ਵੱਲੋਂ। ਤੇ ਨਾਲ ਹੀ ਇੱਕ ਬੁਲਟ ਮੋਟਰਸਾਈਕਲ ਦਾ ਐਲਾਨ ਹੋਇਆ, ਦੇਖੋ ਕਿਸ ਵੱਲੋਂ ਹੋਇਆ।
ਬੋਰਡ ਦੇ ਜਾਦੇ ਨੂੰ ਸਾਡੇ ਭੋਲਾ ਸਮਰਾ ਜੀ ਸਰਦਾਰ ਰੋਡ ਲੈਣ ਵੱਲੋਂ ਜਿਹੜੇ ਕੱਪਾਂ ਤੇ ਕਹਿਣਗੇ ਇੱਕ ਇੱਕ ਮੋਟਰਸਾਈਕਲ। ਤਾੜੀ ਮਾਰ ਦਿਓ।
ਹਾਂਜੀ, ਇਹ ਸੀ ਵੀਡੀਓ ਗਿਆਰਾਂ ਮਈ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।